ਲਓ ਜੀ, ਹੁਣ ਪੰਜਾਬ ਦੇ ਵਿੱਚ ਵਿਕਣਗੀਆਂ ਜ਼ਮੀਨਾਂ, ਬਹੁਤ ਲੋਕ ਹੋਣਗੇ ਬੇਘਰ ਘਰਾਂ ਤੋਂ, ਕਿਉਂਕਿ ਇਹ ਗੱਲਾਂ ਅੱਜ ਹੋਣਗੀਆਂ ਬਹੁਤ ਕੌੜੀਆਂ। ਤੇ ਅਗਰ ਤੁਹਾਡੇ ਸੁਣਨ ਦਾ ਜਿਗਰਾ ਫੇਰ ਹੀ ਇਹ ਵੀਡੀਓ ਨੂੰ ਦੇਖਿਓ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਤੁਹਾਡੇ ਵਿਚਾਰ ਨਹੀਂ ਮਿਲਦੇ ਹੋਣਗੇ। ਅਗਰ ਤੁਸੀਂ ਇਸ ਵੀਡੀਓ ਦੇ ਨਾਲ 1% ਵੀ ਐਗਰੀ ਹੋਏ ਤਾਂ ਪਲੀਜ਼ ਪਲੀਜ਼ ਆਪਣੇ ਇਸ ਦੇ ਬਾਰੇ ਕਮੈਂਟ ਜ਼ਰੂਰ ਦੱਸਿਓ ਕਰਕੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਕਿਉਂਕਿ ਮੈਂ ਗੱਲ ਕਰ ਰਿਹਾ ਇਹ ਕਿ ਆਪਣੇ ਪੰਜਾਬੀਆਂ ਦਾ ਹਮੇਸ਼ਾ ਹੀ ਸੁਪਨਾ ਇਹ ਹੁੰਦਾ ਕਿ ਆਪਾਂ ਆਪਣੀ ਧਰਤੀ ਨੂੰ ਛੱਡ ਕੇ, ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾਈਏ, ਤੇ ਜਾਣਾ ਵੀ ਜ਼ਰੂਰ ਚਾਹੀਦਾ, ਵਧੀਆ ਫਿਊਚਰ ਦੇ ਲਈ, ਆਪਣੀ ਲੱਕ ਨੂੰ ਅਜ਼ਮਾਉਣ ਦੇ ਲਈ ਜ਼ਰੂਰ ਜਾਣਾ ਚਾਹੀਦਾ। ਪਰ ਜਾਣਾ ਉਹਨੂੰ ਚਾਹੀਦਾ ਜਿਹਦੇ ਕੋਲ ਖੋਣ ਲਈ ਕੁਝ ਨਹੀਂ ਹੁੰਦਾ, ਕਿਉਂਕਿ ਉਹਨੇ ਪਾਉਣ ਦੇ ਲਈ ਕਿਤੇ ਬਾਹਰ ਨਿਕਲਣਾ। ਪਰ ਜਿਹਦੇ ਕੋਲ ਸਭ ਕੁਝ ਹੈਗਾ ਆਲਰੇਡੀ, ਉਹਨੂੰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ, ਮੇਰੇ ਹਿਸਾਬ ਨਾਲ, ਮੇਰੇ ਓਪੀਨੀਅਨ ਦੇ ਨਾਲ। ਬਾਕੀ ਤੁਹਾਡੀ ਸੋਚ ਤੁਹਾਡੀ ਆਪਣੀ ਆ, ਕਿਉਂਕਿ ਬਹੁਤ ਲੋਕ ਐਦਾਂ ਦੇ ਆ ਜਿਹੜੇ ਜ਼ਮੀਨਾਂ ਵੇਚ ਕੇ ਗਏ ਆ, 50-50 ਲੱਖ ਦੇ ਕਰਜ਼ੇ ਚੱਕੇ ਆ, ਆਪਣੇ ਬੁੱਢੇ ਮਾਂ-ਬਾਪਾਂ ਤੋਂ ਕਰਜ਼ਾ ਦਵਾ ਕੇ ਉਹਨਾਂ ਨੂੰ ਕਰਜ਼ਈ ਕਰਕੇ ਗਏ ਆ, ਤੇ ਹੁਣ ਜਿਹੜੀਆਂ ਕੰਟਰੀਆਂ ਦੇ ਵਿੱਚ ਗਏ ਸੀ ਉਹਨਾਂ ਨੇ ਮਿੱਤਰੋ ਦਰਵਾਜ਼ੇ ਕਰ ਲਏ ਆ ਬੰਦ, ਕਿਉਂਕਿ ਹੁਣ ਇੱਕ ਤੋਂ ਬਾਅਦ ਇੱਕ ਕੰਟਰੀ ਐਦਾਂ ਦੇ ਲਾਅ ਲੈ ਕੇ ਆ ਰਹੀ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਉਹ ਲੋਕਾਂ ਦਾ ਕੀ ਹੋਏਗਾ, ਸੋਚ ਕੇ ਟੈਨਸ਼ਨ ਖੜੀ ਹੋ ਜਾਂਦੀ ਹੈ ਪੰਜਾਬੀਓ, ਕਿ ਜਿਨ੍ਹਾਂ ਨੇ ਜ਼ਮੀਨਾਂ ਵੇਚ ਕੇ, ਜ਼ਮੀਨਾਂ ਗਹਿਣੇ ਰੱਖ ਕੇ ਜਾਂ ਆਪਣੇ ਘਰ ਨੂੰ ਲੋਨ ਲੈ ਕੇ, ਆਪਣੇ ਬੇਬੇ ਬਾਪੂ ਦਾ ਲੋਨ ਕਰਵਾ ਕੇ ਬਾਹਰ ਪਹੁੰਚੇ ਸੀਗੇ। ਤੁਹਾਨੂੰ ਪਤਾ ਹੀ ਆ ਅਮਰੀਕਾ ਦਾ, ਤੁਹਾਨੂੰ ਕਿਸੇ ਨੂੰ ਵੀ ਦੱਸਣ ਦੀ ਜ਼ਰੂਰਤ ਨਹੀਂ, ਟਰੰਪ ਨੇ ਉੱਥੇ ਕਿੱਦਾਂ ਦੇ ਹਾਲਾਤ ਕੀਤੇ ਹੋਏ ਆ, ਸਾਰੇ ਤੁਸੀਂ ਜਾਣੀ ਜਾਣ ਆ। ਪਿਛਲੇ ਦਿਨਾਂ ਦੇ ਵਿੱਚ ਅੰਕੜੇ ਸਾਹਮਣੇ ਆਏ ਜਿਹਦੇ ਵਿੱਚ 20 ਲੱਖ ਬੰਦਾ ਉਹਨੇ ਡਿਪੋਰਟ ਕੀਤਾ, ਜਿਹਦੇ ਵਿੱਚੋਂ ਜ਼ਿਆਦਾਤਰ 1.6 ਮਿਲੀਅਨ ਲੋਕ ਤਾਂ ਖੁਦ ਹੀ ਚਲੇ ਗਏ ਆ ਔਰ ਬਾਕੀ ਦੇ ਬੰਦਿਆਂ ਨੂੰ ਉਹਨੇ ਡਿਪੋਰਟ ਕੀਤਾ। ਕੱਲ ਪਰਸੋਂ ਦੀ ਇੱਕ ਨਿਊਜ਼ ਆਈ ਹੈ ਜਿਹਦੇ ਵਿੱਚ ਉਹਨੇ 66,000 ਬੰਦਾ ਡਿਟੇਨ ਕਰਕੇ ਰੱਖਿਆ ਹੋਇਆ, ਜਿਹੜਾ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਰਿਕਾਰਡ ਆ ਕਿ ਟਰੰਪ ਦੇ ਆਉਣ ਤੱਕ ਇਹ ਸਭ ਤੋਂ ਵੱਡੀ ਗਿਣਤੀ ਆ ਹੁਣ ਤੱਕ। 44, ਪਤਾ ਨਹੀਂ 45 ਬਿਲੀਅਨ ਉਹਨੇ ਫੰਡ ਦਿੱਤਾ ਕਿ ਸੈਂਟਰ ਬਣਾਓ ਇਦਾਂ ਦੇ ਡਿਟੇਨਿੰਗ, ਵੀ ਹੋਰ ਲੋਕਾਂ ਨੂੰ ਇੱਥੇ ਆਪਾਂ ਡਿਟੇਨ ਕਰ ਸਕੀਏ। 1 ਲੱਖ ਬੈੱਡ ਤੱਕ ਦੀ ਉਹਨੇ ਸੁਵਿਧਾ ਲਈ ਇਹ ਇੰਨੀ ਜ਼ਿਆਦਾ ਪੈਸਾ ਰੱਖਿਆ, ਤੇ ਤੁਸੀਂ ਸੋਚ ਸਕਦੇ ਹੋ ਹੁਣ ਬਾਹਰ ਜਾ ਕੇ ਤੁਹਾਡਾ ਕੀ ਹੋਏਗਾ। ਪਹਿਲਾਂ ਜਿੱਦਾਂ ਆਪਾਂ ਚਲੇ ਜਾਂਦੇ ਸੀ, ਆਪਣੇ ਘਰ ਗਿਰਵੀ ਰੱਖ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਡੌਂਕੀ ਲਾ ਕੇ ਜਾਂਦੇ ਸੀ, ਪਤਾ ਵੀ ਚੱਲ ਆਪਾਂ ਮੁੜ ਤਾਂ ਨਹੀਂ ਸਕਦੇ 10 ਸਾਲ, ਪਰ ਉੱਥੇ ਕਾਮਯਾਬ ਹੋ ਜਾਵਾਂਗੇ। ਪਰ ਹੁਣ ਉਹ ਰਸਤਾ ਵੀ ਬੰਦ ਹੋ ਗਿਆ। ਹੁਣ ਕੈਨੇਡਾ ਦੇ ਵਿੱਚ ਵੀ ਇੱਕ ਤੋਂ ਇੱਕ ਸਰਕਾਰ ਇਦਾਂ ਦੇ ਲਾਅ ਲੈ ਕੇ ਆ ਰਹੀ ਆ ਕਿ ਜਿਹਦੇ ਨਾਲ ਤੁਹਾਡਾ ਜਿਹੜੇ ਤੁਸੀਂ ਫੇਕ ਡਾਕੂਮੈਂਟ ਲਾ ਕੇ ਜਾਂ ਤੁਸੀਂ ਸਸਤੇ ਕਾਲਜਾਂ ਦੇ ਵਿੱਚ ਜਿਹੜੇ ਇਹਨਾਂ ਦੀ ਉਹ ਕੈਟਾਗਰੀ ਦੇ ਵਿੱਚ ਨਹੀਂ ਉਤਰਦੇ, ਜਾਂ ਤੁਸੀਂ ਸਟੱਡੀਆਂ ਛੱਡਤੀਆਂ ਬਾਅਦ ਦੇ ਵਿੱਚ, ਜਾਂ ਤੁਸੀਂ ਉੱਥੇ ਹੁੱਲੜਬਾਜ਼ੀ ਕੀਤੀ ਆ, ਹੁਣ ਤੁਹਾਡੇ ਉੱਪਰ ਵੀ ਸ਼ਿਕੰਜਾ ਕੱਸਿਆ ਜਾਏਗਾ। ਭਾਵੇਂ ਤੁਹਾਡੇ ਵੀਜ਼ੇ ਵੈਲਿਡ ਆ, ਭਾਵੇਂ ਕੁਝ ਵੀ ਆ, ਸਿੱਧੇ ਹੋਣਗੇ ਕੈਂਸਲ। ਕਿੰਨੇ ਸਟੂਡੈਂਟਾਂ ਨੂੰ ਕੈਂਸਲ ਕਰਨਗੇ ਉਹਨਾਂ ਦੇ ਸਟੱਡੀ ਵੀਜ਼ੇ, ਬਹੁਤ ਕੁਝ ਹੋਣ ਜਾ ਰਿਹਾ। ਬਹੁਤ ਟੂਰਿਸਟ ਵੀਜ਼ੇ ਕੈਂਸਲ ਹੋਣਗੇ, ਤੁਹਾਨੂੰ ਏਅਰਪੋਰਟ ਤੱਕ ਵਾਪਸ ਮੋੜਿਆ ਜਾਏਗਾ। ਅਗਰ ਤੁਸੀਂ ਉੱਥੇ ਉਤਰਨਗੇ, ਤੁਹਾਨੂੰ ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਸੋ ਇਹ ਕੈਨੇਡਾ ਦਾ ਅਗਲਾ ਕਦਮ ਹੋਏਗਾ, ਅੱਜ ਜਾਂ ਕੱਲ੍ਹ ਸਟਾਰਟ ਹੋਣ ਵਾਲਾ ਉੱਥੋਂ ਵੀ ਕੰਮ, ਤੇ ਤੁਸੀਂ ਉਹਦੇ ਬਾਰੇ ਵੀ ਸੋਚ ਲਓ। ਤੁਸੀਂ ਕੈਨੇਡਾ ਦੇ ਵਿੱਚ ਕਿੰਨਾ ਲੋਕੀ 45 ਲੱਖ, ਆਏ ਦਿਨ ਵੀਡੀਓ ਤੁਹਾਡੇ ਸਾਹਮਣੇ ਆ ਜਾਂਦੀ, ਕਿਸੇ ਦੀ ਘਰ ਵਾਲੀ ਭੱਜ ਗਈ 45 ਲੱਖ ਲੈ ਕੇ, ਕਿਸੇ ਦਾ ਘਰ ਵਾਲਾ ਨਹੀਂ ਆਇਆ, ਉਹ ਪੈਸੇ ਲਵਾ ਕੇ ਚਲਾ ਗਿਆ। ਕਿਸੇ ਦਾ ਪੁੱਤ ਗਿਆ ਹੋਇਆ, ਹਜੇ ਤੱਕ ਉਹ ਆਪਣਾ ਹੀ ਨਹੀਂ ਉਹਦਾ ਖਰਚਾ ਚੱਲਦਾ, ਉਹਨੂੰ ਹੋਰ ਹੋਰ ਫੀਸਾਂ ਭੇਜਣੀਆਂ ਪੈਂਦੀਆਂ। ਕੋਈ 30 ਲੱਖ ਲਾ ਕੇ ਗਿਆ, ਕੋਈ 35 ਲੱਖ ਲਾ ਕੇ ਗਿਆ। ਜੇ ਤੁਸੀਂ ਐਗਰੀ ਆ ਤਾਂ ਤੁਸੀਂ ਦੱਸਿਓ ਕਮੈਂਟ ਕਰਕੇ ਨਾਲ ਨਾਲ ਕਿ ਇਹ ਕੁਝ ਹੋ ਰਿਹਾ ਜਾਂ ਨਹੀਂ ਹੋ ਰਿਹਾ। ਮੈਂ ਤੁਹਾਨੂੰ ਨਾਲ ਨਾਲ ਇਹ ਵੀ ਦੱਸ ਦਵਾਂ ਕਿ ਸਾਰੇ ਵੀ ਇਦਾਂ ਦੇ ਨਹੀਂ ਹੁੰਦੇ, ਬਹੁਤ ਲੋਕ ਕਾਮਯਾਬ ਵੀ ਹੋਏ ਆ, ਪਰ ਉਹਨਾਂ ਦੇ ਵਿੱਚ ਵੀ ਫਰਕ ਹੁੰਦਾ। ਅੱਗੇ ਜਾ ਕੇ ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਉਸ ਤੋਂ ਬਾਅਦ ਹੁਣ ਯੂਕੇ ਦੇਖ ਲਓ, ਯੂਕੇ ਨੇ ਵੀ 98,000 ਸਟੂਡੈਂਟ ਨੂੰ ਡਿਪੋਰਟ ਕਰਨਾ। ਰੈਂਡਮ ਚੈਕਿੰਗ ਸਟਾਰਟ ਹੋ ਗਈ, ਟੀਮਾਂ ਤਿਆਰ ਹੋ ਗਈਆਂ, ਉੱਥੇ ਵੀ ਬਣ ਗਈਆਂ। ਹਰ ਇੱਕ ਜਗ੍ਹਾ ਤੇ ਛਾਪੇਮਾਰੀ ਹੋ ਰਹੀ ਆ। ਹਰ ਇੱਕ ਜਗ੍ਹਾ ਜਿੱਥੇ ਸਟੂਡੈਂਟ ਕੰਮ ਕਰਦਾ ਸੀ, ਉਹਨੂੰ ਦੇਖਿਆ ਜਾ ਰਿਹਾ ਹੈ ਕਿੰਨੇ ਘੰਟੇ ਕੰਮ ਕਰਦਾ, ਜਿੰਨੇ ਇਹਨੂੰ ਅਲਾਉਡ ਆ, ਜਿੰਨੇ ਇਹਨੂੰ ਅਲਾਓ ਆ ਘੰਟੇ ਕੰਮ ਕਰਨਾ, ਉਨੇ ਹੀ ਕਰ ਰਿਹਾ ਜਾਂ ਇਸ ਤੋਂ ਜ਼ਿਆਦਾ ਕਰ ਰਿਹਾ। ਉੱਥੇ ਵੀ ਬਿਗਲ ਵੱਜ ਚੁੱਕਿਆ, ਬਹੁਤ ਆਉਣ ਵਾਲੇ ਦਿਨਾਂ 'ਚ ਡਿਪੋਰਟ ਹੋਣਗੇ ਤੇ ਉਹ ਆਪਣੇ ਘਰਾਂ 'ਚ ਵਾਪਸ ਪਰਤਣਗੇ। ਜਿਨ੍ਹਾਂ ਨੇ ਕਰਜ਼ੇ ਉਤਾਰਤੇ ਆ, ਉਹ ਵਿਚਾਰੇ ਫਿਰ ਵੀ ਸਰਵਾਈਵ ਕਰ ਜਾਣਗੇ, ਪਰ ਜਿਨ੍ਹਾਂ ਦੇ ਕਰਜ਼ੇ ਹਜੇ ਬਾਕੀ ਆ, ਉਹਨਾਂ ਦਾ ਕੀ ਹੋਏਗਾ? ਬਹੁਤ ਜ਼ਮੀਨਾਂ ਦੀ ਉੱਪਰ ਥੱਲੇ ਹੋਏਗੀ। ਪਰ ਮੇਰਾ ਇੱਕ ਇਹ ਵੀ ਆ, ਜਿਹਦੇ ਕੋਲ ਜ਼ਮੀਨ ਹੈਗੀ ਆ, ਉਹਨੂੰ ਜ਼ਮੀਨ ਵੇਚ ਕੇ ਕੋਈ ਜਾਣ ਦਾ ਫਾਇਦਾ ਨਹੀਂ। ਜ਼ਮੀਨ ਵੇਚ ਕੇ ਜਾਂਦਾ ਕਿ ਕੋਈ ਨਹੀਂ, ਆਪਾਂ ਬਾਹਰ ਜਾ ਕੇ ਕਮਾਵਾਂਗੇ, ਫਿਰ ਬਣਾ ਲਾਂਗੇ। ਪਹਿਲਾਂ ਤਾਂ ਉਹਨੂੰ ਸਾਲਾਂ 'ਚ ਸੈੱਟ ਹੋਣ ਨੂੰ ਲੱਗ ਜਾਂਦੇ ਆ, ਫਿਰ ਉਹਨੂੰ ਕਮਾਉਣ ਨੂੰ ਲੱਗ ਜਾਂਦੇ ਆ, ਫਿਰ ਜ਼ਮੀਨ ਬਣਾਉਣ ਨੂੰ ਲੱਗ ਜਾਂਦੇ ਆ। ਸਾਰੀ ਉਮਰ ਉਹਦੀ ਇੱਦਾਂ ਹੀ ਨਿਕਲ ਜਾਂਦੀ ਆ, ਫਿਰ ਫਾਇਦਾ ਕੀ ਹੋਇਆ ਬਾਹਰ ਆ ਕੇ? ਬਹੁਤ ਬੰਦਿਆਂ ਨੇ ਕੀਤਾ ਵੀ ਆ, ਪਰ ਮੈਂ ਉਹਨਾਂ ਬੰਦਿਆਂ ਦੀ ਗੱਲ ਕਰੂੰਗਾ ਕਿ ਜਿਹੜੇ ਆਲਸੀ ਆ, ਜਿਹੜੇ ਇੱਥੇ ਵੀ ਐਸ਼ਾਂ ਕਰਦੇ ਸੀ ਆਪਣੇ ਬਾਪ ਦੇ ਸਿਰ ਤੇ, ਆਪਣੇ ਪੇਰੈਂਟਸ ਦੇ ਸਿਰ ਤੇ, ਉੱਥੇ ਜਾ ਕੇ ਵੀ ਉਹਨਾਂ ਨੇ ਉਹੀ ਕੰਮ ਕਰ ਲਿਆ ਤੇ ਜਿਨ੍ਹਾਂ ਦੀ ਸਜ਼ਾ ਹਰ ਇੱਕ ਨੂੰ ਭੁਗਤਣੀ ਪੈ ਰਹੀ ਹੈ। ਜਿਹਨੇ ਵਾਕਈ ਸਿਰ ਤੇ ਕਫਨ ਬੰਨ੍ਹ ਕੇ ਚੱਲੇ ਸੀਗੇ ਕਿ ਅਸੀਂ ਕੁਛ ਕਰਕੇ ਹੀ ਵਾਪਸ ਮੁੜਨਾ, ਹੁਣ ਉਹਨਾਂ ਦੇ ਰਸਤੇ ਅੱਗੇ ਵੀ ਕੰਡੇ ਵਿਛਾ ਤੇ ਕੁਛ ਕੁ ਲੋਕਾਂ ਨੇ। ਜੇ ਤੁਸੀਂ ਐਗਰੀ ਆ ਤਾਂ ਜ਼ਰੂਰ ਦੱਸਿਓ। ਹੁਣ ਪੰਜਾਬੀਓ ਕੀ ਕਰਨਾ ਚਾਹੀਦਾ? ਮੈਂ ਤਾਂ ਇਹੀ ਸਲਾਹ ਦਊਂਗਾ ਕਿ ਜਿਹੜੇ ਆਉਣ ਵਾਲੇ ਆ, ਜਿਨ੍ਹਾਂ ਦੇ ਕੋਲ ਤਾਂ ਕੁਛ ਵੀ ਨਹੀਂ ਹੈਗਾ ਖੋਣ ਲਈ, ਜਾਂ ਜਿਹੜੇ ਸੋਚ ਰਹੇ ਆ ਕਿ ਹਾਂ ਹੁਣ ਮੇਰੇ ਕੋਲ ਹੈ ਨਹੀਂ, ਮੈਂ ਕੁਛ ਕਮਾਉਣ ਦੇ ਲਈ ਜਾਣਾ, ਜਜ਼ਬਾ ਹੈਗਾ ਕੰਮ ਕਰਨ ਦਾ, ਮੋਸਟ welcome, ਆਓ। ਕਿਉਂਕਿ ਜਿਹੜੇ ਐਦਾਂ ਦੇ ਜਜ਼ਬੇ ਵਾਲੇ ਲੋਕ ਹੁੰਦੇ, ਉਹ ਹੁੱਲੜਬਾਜ਼ੀ ਨਹੀਂ ਕਰਦੇ ਤੇ ਉਹਨਾਂ ਨੇ ਕੁਛ ਕਰਕੇ ਦਿਖਾ ਵੀ ਦੇਣਾ ਹੁੰਦਾ। ਬਾਕੀ ਜਿਹੜੇ ਉੱਥੇ ਵੀ ਐਸ਼ ਕਰਦੇ ਸੀਗੇ, ਉਹਨਾਂ ਨੇ ਬਾਹਰ ਆ ਕੇ ਵੀ ਉਹੀ ਕੁਛ ਕਰਨਾ ਤੇ ਉਹਨਾਂ ਨੇ ਸਾਰਿਆਂ ਦੇ ਰਸਤੇ ਅੱਗੇ ਕੰਡੇ ਵਿਛਾਉਣੇ ਆ। ਸੋ ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ। ਬਹੁਤ ਲੋਕ ਕਹਿਣਗੇ ਤੁਸੀਂ ਵੀ ਤਾਂ ਬੈਠੇ ਪ੍ਰਦੇਸ਼ਾਂ ਦੇ ਵਿੱਚ, ਪਰ ਅਸੀਂ ਨਾ ਤਾਂ ਕੋਈ ਕਰਜ਼ਾ ਲੈ ਕੇ ਆਏ ਸੀ, ਨਾ ਕੋਈ ਜ਼ਮੀਨਾਂ ਵੇਚ ਕੇ ਆਏ ਸੀ। ਅਸੀਂ ਜ਼ੀਰੋ ਤੋਂ ਸਟਾਰਟ ਕੀਤਾ ਹੋਇਆ, ਗਲਫ ਕੰਟਰੀਆਂ 'ਚ ਉੱਠੇ, ਉੱਥੇ ਪਹੁੰਚੇ, ਉੱਥੋਂ ਕੰਮ ਕੀਤੇ, ਫਿਰ ਹੌਲੀ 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 ਸਟੈਪ ਬਾਈ ਸਟੈਪ ਕਰਕੇ ਹੁਣ ਇਹ ਡਿਵੈਲਪ ਕੰਟਰੀਆਂ 'ਚ ਪਹੁੰਚਿਆ। ਅਸੀਂ ਕੋਈ ਵੀ ਕਿਸੇ ਨੂੰ ਉਧਾਰ ਜਾਂ ਕਿਸੇ ਦਾ ਆਪਣਾ ਘਰ ਲੋਨ ਤੇ ਰੱਖ ਕੇ, ਆਪਣੇ ਬੇਬੇ ਬਾਪੂ ਦਾ ਕੋਈ ਵੀ ਕਰਜ਼ਾ ਦਵਾ ਕੇ ਇੱਥੇ ਤੱਕ ਨਹੀਂ ਪਹੁੰਚੇ। ਸੋ ਇਹ ਚੀਜ਼ ਜ਼ਰੂਰੀ ਆ। ਜਿਹੜੇ ਐਦਾਂ ਦੇ ਲੋਕ ਹੈਗੇ ਆ ਜਜ਼ਬੇ ਵਾਲੇ, ਉਹ ਜ਼ਰੂਰ ਆਓ, ਜ਼ਰੂਰ ਮੋਸਟ welcome ਆ ਤੁਹਾਨੂੰ, ਇੱਥੇ ਆਓ। ਇਹ ਕੰਟਰੀਆਂ ਨੂੰ ਵੀ ਜ਼ਰੂਰਤ ਆ, ਕਿਉਂਕਿ ਹਰ ਇੱਕ ਕੰਟਰੀ ਖੁਦ ਆਪਣੇ ਕੋਟੇ ਨਿਰਧਾਰਤ ਕਰਦੀ ਹੈ ਕਿ ਸਾਨੂੰ ਇੰਨਾ ਲੇਬਰ ਲਈ ਇੰਨਾ ਬੰਦਾ ਚਾਹੀਦਾ, ਸਟੂਡੈਂਟ ਦੇ ਵੀਜ਼ੇ ਲਈ ਇੰਨਾ ਚਾਹੀਦਾ, ਅਸੀਂ ਇੰਨੀਆਂ PR ਦੇਣੀਆਂ, ਇੰਨੇ ਅਸੀਂ ਵਰਕ ਵੀਜ਼ੇ ਕੱਢਣੇ। ਇਹਨਾਂ ਨੂੰ ਖੁਦ ਲੋੜ ਆ ਆਪਣੀ, ਪਰ ਇਹਨਾਂ ਨੂੰ ਉਹਨਾਂ ਦੀ ਲੋੜ ਆ ਜਿਹੜੇ ਹਾਰਡ ਵਰਕਰ ਆ, ਜਿਨ੍ਹਾਂ ਨੇ ਕੁਝ ਕਰਕੇ ਦਿਖਾਉਣਾ। ਬਾਕੀ ਤੁਸੀਂ ਸਮਝ ਗਏ ਹੋਵੋਗੇ ਹੁਣ ਇੱਕ ਤੋਂ ਬਾਅਦ ਇੱਕ ਕੰਟਰੀ ਕਿਉਂ ਆਪਣੇ ਰਸਤੇ ਬੰਦ ਕਰ ਰਹੀ ਹੈ। ਪੁਰਤਗਾਲ ਦਾ ਹਾਲ ਦੇਖ ਲਓ ਤੁਸੀਂ, ਨੈਸ਼ਨਲਿਟੀ ਲਾਅ ਚੇਂਜ ਕਰਕੇ ਰੱਖਤਾ, ਪੇਪਰ ਬੰਦ ਕਿੰਨੇ ਟਾਈਮ ਹੋ ਗਏ ਉਹਨਾਂ ਨੇ ਪੇਪਰ ਬੰਦ ਕੀਤੇ, ਕਿੰਨੇ ਲੋਕਾਂ ਨੂੰ ਉਹਨਾਂ ਨੇ ਆਲਰੇਡੀ ਕੰਟਰੀ ਆਊਟ ਦਿੱਤਾ, ਪਰ ਹਜੇ ਕੋਈ ਸੈਟਿੰਗ, ਕੋਈ ਡਾਕੂਮੈਂਟ ਦੀ ਕਮੀ ਹੋਣ ਦੇ ਕਰਕੇ ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ ਔਰ ਨਵੇਂ ਤੇ ਨਵਾਂ ਲਾਅ ਚੇਂਜ ਕਰ ਰਹੀ ਹੈ ਕਿ ਡਿਪੋਰਟੇਸ਼ਨ ਕਿੱਦਾਂ ਤੇਜ਼ ਕੀਤੀ ਜਾਵੇ। ਬਾਕੀ ਤੁਸੀਂ ਖੁਦ ਸਮਝਦਾਰ ਆ ਆਉਣ ਵਾਲੇ ਦਿਨਾਂ 'ਚ ਕੀ ਹੋਣ ਜਾ ਰਿਹਾ। ਹਰ ਇੱਕ ਕੰਟਰੀ ਦੇ ਵਿੱਚ ਇਹ ਬਿਗਲ ਵੱਜਣ ਵਾਲਾ। ਬਾਕੀ ਅਗਰ ਤੁਸੀਂ ਸਹਿਮਤ ਆ ਇਹ ਗੱਲਾਂ ਦੇ ਨਾਲ ਜਾਂ ਕੋਈ ਨਹੀਂ ਵੀ ਹੋਏਗਾ, ਉਹਦੇ ਆਪਣਾ ਵੀ ਕੋਈ ਵਿਚਾਰ ਹੋਏਗਾ। ਜ਼ਰੂਰੀ ਨਹੀਂ ਕਿ ਸਾਰੇ ਇਸ ਤਰ੍ਹਾਂ ਵਾਲੇ ਸੋਚਦੇ ਆ, ਕਿਉਂਕਿ ਜਿਹੜੇ ਲੋਕ ਕਾਮਯਾਬ ਵੀ ਹੋਏ ਆ ਕਿ ਉਹਨਾਂ ਦੀ ਵੀ ਆਪਣੀ ਅਲੱਗ ਤੋਂ ਸਟੋਰੀ ਆ, ਆਪਣੀ ਮੰਜ਼ਿਲ ਆ। ਤੇ ਤੁਸੀਂ ਪਲੀਜ਼ ਪਲੀਜ਼, ਤਾਂ ਹੀ ਕਹਿ ਰਿਹਾ ਮੈਂ, ਆਪਣੇ ਆਪਣੇ ਕਮੈਂਟ ਕਰਕੇ ਜਰੂਰ ਦੱਸਣੀ ਹੈ ਤੁਹਾਡੀ ਕੀ ਰਾਏ ਹੈ ਇਸ ਦੇ ਬਾਰੇ, ਜਰੂਰ ਦੱਸਿਓ। ਔਰ ਅਗਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਔਰ ਲਾਸਟ ਦੇ ਵਿੱਚ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡੇ ਸਪੋਰਟ ਦੀ ਬਹੁਤ ਬਹੁਤ ਜ਼ਿਆਦਾ ਜ਼ਰੂਰਤ ਆ। ਜਿਹੜੀ ਨਿਊਜ਼ ਕਿਸੇ ਪਾਸੇ, ਜਿਹੜਾ ਗੱਲ ਕਿਸੇ ਪਾਸੇ ਕਿਸੇ ਪਲੇਟਫਾਰਮ ਤੇ ਨਹੀਂ ਹੁੰਦੀ, ਆਪਾਂ ਇਸ ਪਲੇਟਫਾਰਮ ਤੇ ਤੁਹਾਡੇ ਕਰਨੀ ਆ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਆ। Thank you.